ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਅਜਨਾਲਾ ਦੇ ਰਾਵੀ ਦਰਿਆ ਦੀ, ਕਿਉਂਕਿ ਇਸ ਦੇ ਵਿੱਚ ਵੀ ਲਗਾਤਾਰ ਪਾਣੀ ਦਾ ਪੱਧਰ ਵੱਧ ਚੁੱਕਿਆ, ਜਿਹਦੇ ਚੱਲਦੇ ਸਾਹੂਵਾਲਾ ਦੇ ਨੇੜਲੇ ਇਲਾਕਿਆਂ ਦੇ ਵਿੱਚ ਚਾਰੇ ਪਾਸੇ ਪਾਣੀ ਹੀ ਪਾਣੀ ਹੋ ਗਿਆ, ਜਿਸ ਕਰਕੇ ਹੁਣ ਲੋਕ ਅ, ਦਹਿਸ਼ਤ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ। ਦੂਜੇ ਪਾਸੇ ਫੌਜੀਆਂ ਦੀਆਂ ਮਸ਼ੀਨਰੀਆਂ, ਫੌਜੀਆਂ ਦੇ ਅ, ਬੰਬੂ ਕਾਰਡ, ਵੱਖਰੇ ਵੱਖਰੇ ਮਸ਼ੀਨਰੀਆਂ ਜੋ ਕਿ ਨਾ ਪਾਣੀ ਦੇ ਵਿੱਚ, ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕਰਨ ਦੇ ਵਾਸਤੇ ਅ, ਟੈਂਕ ਜਿਹੜੇ ਕਿ ਉਤਾਰ ਦਿੱਤੇ ਗਏ ਨੇ। ਲੋਕਾਂ ਦੀ ਮਦਦ ਕੀਤੀ ਜਾਊਗੀ, ਰਾਸ਼ਨ ਇਹਨਾਂ ਦੇ ਜ਼ਰੀਏ ਪਹੁੰਚਾਇਆ ਜਾਵੇਗਾ, ਕਿਉਂਕਿ ਪਾਣੀ ਇੰਨਾ ਕੁ ਜ਼ਿਆਦਾ ਪਹੁੰਚ ਚੁੱਕਿਆ ਕਿ ਇਸ ਦੇ ਵਿੱਚ ਆਮ ਵਾਹਨ ਨਹੀਂ ਚਲਾਏ ਜਾ ਸਕਦੇ, ਜਿਹਦੇ ਚੱਲਦੇ ਹੁਣ ਫੌਜੀਆਂ ਦੇ ਜਿਹੜੇ ਅ, ਵੱਡੀਆਂ ਮਸ਼ੀਨਰੀਆਂ ਨੇ ਉਹੀ ਪਾਣੀ ਦੇ ਵਿੱਚ ਕੰਮ ਆਉਣਗੀਆਂ, ਤਾਂ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਲਗਾਤਾਰ ਫੌਜੀ ਵੀਰਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਚਾਰੇ ਪਾਸੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਹੀ ਪਾਣੀ ਤੇ ਲੋਕ ਦਹਿਸ਼ਤ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ, ਜਿਸ ਕਰਕੇ ਲੋਕਾਂ ਦੀਆਂ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਦਾਖਲ ਹੋਣਾ ਸ਼ੁਰੂ ਹੋ ਗਿਆ। ਤੁਹਾਨੂੰ ਸਾਹੂਵਾਲ ਦੇ ਨੇੜਲੇ ਇਲਾਕਿਆਂ ਦੇ ਸਭ ਤੋਂ ਪਹਿਲਾਂ ਹਾਲਾਤ ਦਿਖਾਉਣੇ ਤੇ ਦਿਖਾਉਣੇ ਆ ਕਿ ਆਰਮੀ ਦੇ ਜਿਹੜੇ ਮਸ਼ੀਨਰੀ ਨੇ ਪਾਣੀ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਲੋਕਾਂ ਦੀ ਮਦਦ ਕਿਸ ਤਰੀਕੇ ਦੇ ਨਾਲ ਕੀਤੀ ਜਾਵੇਗੀ। ਆਓ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਉੱਥੇ ਹੀ ਪਿੰਡ ਵਾਸੀਆਂ ਨੇ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਰੋਸ ਜ਼ਾਹਿਰ ਕੀਤਾ ਹੈ। ਉਹਨਾਂ ਕਿਹਾ ਕਿ ਜਦੋਂ ਪਤਾ ਕਿ ਇਸ ਅ, ਤਰੀਕੇ ਦੇ ਹਾਲਾਤ ਬਣ ਸਕਦੇ ਨੇ, ਕਿਉਂਕਿ ਪਹਿਲਾਂ ਉੱਨੀ ਸੌ ਅਠਾਸੀ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਬਣੇ ਸੀ ਕਿ ਲੋਕ ਆਪਣੇ ਘਰਾਂ ਤੋਂ ਬੇਘਰ ਹੋ ਚੁੱਕੇ ਸੀ ਤੇ ਉਹੀ ਹਾਲਾਤ ਮੁੜ ਤੋਂ ਬਣ ਚੁੱਕੇ ਨੇ। ਹੜ੍ਹ ਇੰਨਾ ਅ, ਕਹਿਰ ਮਚਾ ਰਿਹਾ ਕਿ ਲੋਕਾਂ ਨੂੰ ਆਪਣੇ ਘਰ ਤੱਕ ਛੱਡਣੇ ਪੈ ਰਹੇ ਨੇ, ਕਿਉਂਕਿ ਦਸ ਦਸ ਫੁੱਟ, ਅੱਠ ਅੱਠ ਫੁੱਟ ਜਿਹੜਾ ਕਿ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਚੁੱਕਿਆ। ਦੂਜੇ ਪਾਸੇ ਹੁਣ ਇਹਨਾਂ ਇਲਾਕਿਆਂ ਦੇ ਵਿੱਚ ਵੀ ਪਾਣੀ ਦਾ ਕਹਿਰ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ। ਦੇ ਚੱਲਦੇ ਉਹਨਾਂ ਕਿਹਾ ਕਿ ਜੇਕਰ ਸਮੇਂ ਸਿਰ ਡਰੇਨਾਂ ਦੀ ਸਫਾਈ ਹੋ ਜਾਵੇ ਜਾਂ ਦਰਿਆਵਾਂ ਦੀ, ਇਹਨਾਂ ਨਦੀਆਂ ਨਹਿਰਾਂ ਦੀ ਸਫਾਈ ਹੋ ਜਾਵੇ ਤਾਂ ਅੱਜ ਅਜਿਹੇ ਦਿਨ ਨਾ ਦੇਖਣੇ ਪੈਣੇ ਸੀ।
ਹਾਂਜੀ ਭਾਜੀ, ਕੀ ਨਾਮ ਆਪਣਾ?
ਜਸਪਾਲ ਸਿੰਘ ਜੀ।
ਕਿਹੜੇ ਪਿੰਡ ਆਏ ਹੋ ਤੇ ਕੀ ਗੱਲ ਹੋਈ?
ਪਿੰਡ ਆਪਣਾ ਸਾਹੋਵਾਲ ਆਏ ਜੀ।
ਕਿੰਨਾ ਨੁਕਸਾਨ ਹੋ ਚੁੱਕਾ ਹੈ ਇਸ ਵੇਲੇ ਹੜ੍ਹਾਂ ਦਾ?
ਉਹ ਆਪਣੇ ਨੁਕਸਾਨ ਤੇ ਬਹੁਤ ਹੈ ਜੀ, ਪਾਣੀ ਬਹੁਤ ਆ ਚੁੱਕਿਆ। ਪਾਣੀ ਬਸ ਪਿੰਡਾਂ ਦੇ ਨਜ਼ਦੀਕ ਹੀ ਆ, ਰਿਸ਼ਤੇਦਾਰ ਜਿਹੜੇ ਦੂਜੇ ਆਪਣੇ ਘਰ ਛੱਡ ਕੇ ਪਰਿਵਾਰ ਜਿਹੜੇ ਉਹ ਸਾਰੇ ਬਾਹਰੇ ਜਾ ਰਹੇ ਆ, ਕਿਉਂਕਿ ਉਜਾੜ ਪਈ ਹੋਈ ਆ। ਇਸ ਦੇ ਦੌਰਾਨ ਦੇਖੋ, ਇਹ ਸੰਨ ਅਠਾਸੀ ਤੋਂ ਬਾਅਦ ਅੱਜ ਆ ਜਿੰਨਾ ਜਿੰਨਾ ਵੀ ਕੁਝ ਵਾਪਰਿਆ ਹੈ, ਅਠਾਸੀ ਤੋਂ ਬਾਅਦ ਕਿਸੇ ਨੇ ਧਿਆਨ ਨਹੀਂ ਦਿੱਤਾ। ਸਰਕਾਰਾਂ ਸਮੇਂ ਸਮੇਂ ਦੀਆਂ ਆਉਂਦੀਆਂ ਜਾਂਦੀਆਂ ਰਹੀਆਂ, ਪਰ ਜੇ ਜੇ ਸਰਕਾਰਾਂ ਧਿਆਨ ਦੇਣ ਤੇ ਫਿਰ ਇਹ ਇੰਨਾ ਨੁਕਸਾਨ ਨਹੀਂ ਹੋ ਸਕਦਾ। ਲੱਖਾਂ ਰੁਪਏ ਲਾ ਕੇ ਲੋਕਾਂ ਨੇ ਕੋਠੀਆਂ ਪਾਈਆਂ ਬੱਚਿਆਂ ਨੂੰ, ਪਰਿਵਾਰਾਂ ਨੂੰ ਪਾਲਣ ਵਾਸਤੇ, ਤੇ ਅੱਜ ਉਹ ਸੜਕਾਂ ਦੇ ਧੱਕੇ ਖਾਂਦੇ ਪਏ ਆ। ਕਿਉਂ ਖਾਂਦੇ ਪਏ ਆ? ਸਿਰਫ ਨਾਕਾਮੀਆਂ ਸਰਕਾਰਾਂ ਦੀਆਂ। ਸਰਕਾਰਾਂ ਚੰਗੀਆਂ ਹੋਣ ਤੇ ਕੋਈ ਪਹਿਲਾਂ ਸੋਚਿਆ ਹੋਵੇ, ਕੋਈ ਡਰੇਨ ਦੀਆਂ ਸਫਾਈਆਂ ਹੋਣ, ਦਰਿਆ ਦੇ ਬੰਨ੍ਹ ਮਜ਼ਬੂਤ ਹੋਣ ਤੇ ਬਿਲਕੁਲ ਕੋਈ ਕਿਸੇ ਨੂੰ ਨੁਕਸਾਨ ਨਾ ਹੋਵੇ ਤੇ ਆਪਣੇ ਬੱਚੇ ਲੈ ਕੇ ਲੋਕੀ ਪਰਿਵਾਰਾਂ ਸਮੇਤ ਆਪਣੇ ਇਲਾਕਿਆਂ 'ਚ ਬੈਠਣ, ਆਪਣੇ ਪਰਿਵਾਰਾਂ 'ਚ, ਤੇ ਸ਼ਹਿਰ ਵਾਸੀਆਂ ਨਾਲ ਰਲ ਕੇ ਰਹਿਣ ਜਿੱਦਾਂ ਸ਼ਹਿਰ ਵਾਸੀ ਵਸਦੇ ਨੇ। ਪਿੰਡਾਂ ਦੇ ਵਿੱਚ ਆਂਦੇ ਕਾਰੋਬਾਰ ਬੜਾ ਕਰਾਇਆ, ਪਰ ਕਰਾਇਆ ਕੀ ਕਰਾਇਆ ਕੀ? ਅੱਜ ਦੇਖੋ ਕਿੰਨਾ ਨੁਕਸਾਨ ਹੈ, ਕਿੰਨਾ ਡੰਗਰ ਪਾਕਿਸਤਾਨ ਨੂੰ ਰੁੜ ਗਿਆ, ਹਜ਼ਾਰ ਹਜ਼ਾਰ ਦਾ ਗਰੁੱਪ ਬੰਜ ਪਸ਼ੂਆਂ ਦਾ ਜਾ ਰਿਹਾ। ਉਹਦਾ ਦੱਸੋ ਭਰਵਾਈ ਭਰਨਗੀ ਸਰਕਾਰ? ਕਿਸੇ ਦੀ ਨਹੀਂ ਭਰਨਾ। ਕੋਈ ਦਲਾਸੇ ਸਾਰੇ ਦਿੰਦੇ ਆ, ਪਰ ਦਲਾਸਿਆਂ ਦੇ ਮੁਤਾਬਕ ਸੰਗਤ ਨੂੰ ਕੁਝ ਨਹੀਂ ਮਿਲਦਾ। ਇਹ ਸਾਰੀ ਧੱਕੇ ਤੁਹਾਡੀ ਸਾਰੀ ਸੰਗਤ ਖਾਂਦੀ ਫਿਰਦੀ ਆ। ਅਠਾਸੀ ਤੋਂ ਲੈ ਕੇ ਸੈਂਤੀ ਸਾਲਾਂ ਬਾਅਦ ਅੱਜ ਫੇਰ ਉਹੀ ਹਾਲ ਹੈ।
ਪੰਜਾਬ ਸਰਕਾਰ ਵੱਲੋਂ ਕੋਈ ਹੈਲਪ?
ਹੈਲਪ ਵੇਖੋ ਜੀ ਕੀ ਕਰਨੀ ਕਿਸੇ ਨੇ। ਇਹ ਇਹ ਆਫਤ ਦੇ ਮੁਤਾਬਕ ਜੇ ਅਠਾਸੀ ਸਾਲਾਂ ਬਾਅਦ ਹੀ ਹੈਲਪ ਤੇ ਤਾਂ ਹੀ ਕਰੇ ਸਰਕਾਰ। ਪਹਿਲਾਂ ਨੇ ਵੀ ਕੀਤੀ ਹੈ, ਇਹ ਵੀ ਉਹਨਾਂ ਨੇ ਟੰਗ ਟਪਾਇਆ ਕਰ ਰਹੀ ਆ, ਟੰਗ ਟਪਾਇਆ ਕਰ ਰਹੀ ਆ ਸਰਕਾਰ। ਵੇਖੋ ਆ ਜਨਤਾ ਜਿਹੜੀ ਆ, ਕਿਸਾਨ।
ਲੱਗਦਾ ਪੰਜਾਬ ਸਰਕਾਰ ਦੇ ਹੁਣ ਨੁਮਾਇੰਦੇ ਵੋਟਾਂ ਲਈ ਹੀ ਆ ਰਹੇ ਨੇ।
ਵੋਟਾਂ ਲੈਣ ਨੂੰ ਆਉਣਗੇ ਤੇ ਆਹ ਵੇਖ ਲਓ, ਜਿਹੜੇ ਜਨਤਾ ਜਿਹੜੇ ਸਿਆਣੀ ਆ ਉਹ ਵੋਟਾਂ ਨਹੀਂ ਪਾਉਣ ਲੱਗੀ। ਵੋਟਾਂ ਦੇ ਲੈਣ ਜੇ ਵੋਟਾਂ ਸਰਕਾਰ ਨੇ ਲੈਣੀਆਂ ਹੋਣ ਤੇ ਲੋਕਾਂ ਨੂੰ ਹੈਲਪ ਕਰਨ ਆ ਕੇ।
ਲੱਗਦਾ ਨਹੀਂ ਪੱਲੋਂ ਆਉਣਾ ਚਾਹੀਦਾ ਸੀ ਹੜ੍ਹਾਂ ਤੋਂ ਪੰਜਾਬ ਸਰਕਾਰ?
ਹਾਂਜੀ, ਦੌਰਾ ਕਰਨਾ ਚਾਹੀਦਾ ਪਿੰਡਾਂ ਦਾ, ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ। ਲੋਕੀ ਚੁਣਦੇ ਕਿਉਂ ਨੁਮਾਇੰਦੇ, ਸਰਕਾਰ ਬਣਾਉਂਦੇ ਕਿਉਂ? ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣਨਗੇ, ਸਰਕਾਰ ਤੇ ਤਾਂ ਹੀ ਬਣਾਈਦੀ ਆ। ਜੇ ਸਰਕਾਰ ਨੇ ਸੁਣਨਾ ਨਹੀਂ, ਫਿਰ ਸਰਕਾਰ ਤੇ ਆਮ ਜਨਤਾ ਤੁਰੀ ਫਿਰ ਜਿੱਦਾਂ ਸੜਕਾਂ ਤੇ ਇੱਦਾਂ ਹੀ ਆ ਜੀ।
ਭਗਵੰਤ ਮਾਨ ਮੁੱਖ ਮੁੱਖ ਮੰਤਰੀ ਸਾਹਿਬ ਨੂੰ ਕੁਝ ਕਹਿਣਾ ਚਾਹੁੰਦੇ?
ਉਹ ਤੇ ਸਿਰਫ ਹੈਲੀਕਾਪਟਰ ਦੇ ਕੇ ਚਲੇ ਗਏ ਵੀ ਚਲੋ ਹੈਲੀਕਾਪਟਰ ਉਹਨਾਂ ਨੇ ਦਿੱਤਾ, ਉਹਨਾਂ ਦੀ ਮਿਹਰਬਾਨੀ ਆ। ਪਿਛਲੀ ਸਰਕਾਰ ਨੇ ਇਦਾਂ ਕੀਤਾ ਨਹੀਂ, ਇਹ ਜ਼ਰੂਰ ਉਹਦੀ ਮਿਹਰਬਾਨੀ ਆ। ਚਲੋ ਆਪ ਕਾਰ ਚਲੇ ਗਿਆ, ਪਰ ਕਾਰ 'ਚ ਜਾਣ ਦਾ ਮਤਲਬ ਆਪ ਵੀ ਸੰਗਤ ਦੇ ਨਾਲ ਜਿਹੜਾ ਉਹ ਸਹਾਰਾ ਬਣਨਾ ਚਾਹੀਦਾ।
ਸੋ ਦੱਸ ਦਈਏ ਕਿ ਲਗਾਤਾਰ ਹੜ੍ਹ ਵਾਲੀ ਸਥਿਤੀ ਹੁਣ ਹੋਰਨਾਂ ਇਲਾਕਿਆਂ ਦੇ ਵਿੱਚ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਭਾਰੀ ਮੀਂਹ ਮੁੜ ਤੋਂ ਕਹਿਰ ਦਿਖਾ ਰਿਹਾ, ਜਿਹਦੇ ਚੱਲਦੇ ਹੋਰਨਾਂ ਇਲਾਕਿਆਂ ਦੇ ਵਿੱਚ ਵੀ ਹੜ੍ਹ ਦਾ ਕਹਿਰ ਜਾਰੀ ਹੈ। Bureau report, Azad Soch.